ਇਹਨਾਂ ਨੂੰ ਕਿਉਂ ਉਤਰਾਜ ਉਸ ਫੋਟੋ ਦੇ ਉੱਤੇ ਇਹਨਾਂ ਨੇ ਉਹ ਫੋਟੋ ਲਾਈ ਸੰਗਤਾ 'ਚ ਰੋਸ ਆਇਆ ਉਹਦਾ ਜੋ ਰਿਜ਼ਲਟ ਸੀਗਾ ਉਹ ਜਿਹੜਾ 28 ਤਰੀਕ ਨੂੰ ਤੁਹਾਡੇ ਸਾਹਮਣੇ ਆਇਆ ਸਾਰਿਆਂ ਦੇ ਉਹ ਰਿਜ਼ਲਟ ਜਿਹੜਾ ਇਹਨਾਂ ਨੇ ਭੁਗਤਿਆ ਇਹ ਕਮੀਆਂ ਤਾਂ ਕਿੰਨੀਆਂ ਕਣਾਈ ਕਈ ਤੇ ਇਹ ਗੱਲ ਇਸ ਗੱਲ ਤੇ ਕਰ ਸਕਦੇ ਕਿਹੜੀ-ਕਿਹੜੀ ਤੁਹਾਨੂੰ ਗੱਲ ਦਸੀਏ ਜਿਨ੍ਹਾਂ ਦੇ ਅਸੀਂ ਕਮਾਈ ਖਾਂਦੇ ਆਂ ਬਾਬਾ ਦੀਪ ਸਿੰਘ ਜੀ ਦੀ ਉਸ ਵੇਲੇ ਦੀ ਸਰਕਾਰਾਂ ਵਾਸਤੇ ਉਹ ਵੀ ਬਾਕੀ ਸੀਗੇ ਉਹਨਾਂ ਲਈ ਉਹ ਭਗ ਥੋੜੇ ਸੀਗੇ ਕਾ ਕਰਕੇ ਉਹਨਾਂ ਨਾਲ ਜਦ ਹੋਏ ਨਾ ਉਹਨਾਂ ਜ਼ੁਲਮ ਦੇ ਖਿਲਾਫ ਲੜਾਈ ਲੜੀ ਤੇ ਜੇ ਹੁਣ ਸੰਤਾ ਨੇ ਜ਼ੁਲਮ ਦੇ ਖਿਲਾਫ ਲੜਾਈ ਲੜੀ ਹੈ ਤੇ ਉਹਨਾਂ ਨੂੰ ਅਸੀਂ ਹੱਦਵਾਦੀ ਕਹਿੰਨੇ ਆ ਇੱਥੇ ਜੋੜੇ ਕਰ ਫੋਟੋ ਕਿਸੇ ਨੇ ਮੁੰਡੇ ਨੇ ਕੀਰਤਨ ਲਾਇਆ ਗੁਰੂ ਗੋਬਿੰਦ ਸਿੰਘ ਦਾ ਕਥਾ ਲੱਗੀ ਸੀ ਉਹਨੂੰ ਇਹਨਾਂ ਗਾਲਾਂ ਕੱਢੀਆਂ ਫਿਰ ਉਹਨੇਮ ਗਾੜੀਆਂ ਕੱਢੀਆਂ ਵੀਡੀਓ ਬੁੜੀ ਕੋ ਪਈਆਂ ਆ ਉਵੇਂ ਹੀ ਗੱਲ ਗਲਤੀ ਹੁੰਦੀ ਪਈ ਆ ਕਦੀ ਲੰਗਰ ਚ ਕੋਈ ਇਸ ਤਰ੍ਹਾਂ ਝਗੜਾ ਇਹ ਰਜਾਨਾ ਦਾ ਹੀ ਝਗੜਾ ਰੋਜ਼ ਦਾ ਇਹ ਇੱਥੇ ਕੋਕਰ ਕਰਦੇ ਆ ਕਿ ਮੈਂਜਰ ਸਾਹਿਬ ਕਦੀ ਉਹਦੇ ਨਾਲ ਝਗੜਾ ਕਦੀ ਉਹਦੇ ਨਾਲ ਫਿਰ ਜਿਹੜੇ ਪੈਸੇ ਖਾਨ ਦੀ ਗੱਲ ਜੇ ਜੇ ਮੰਨ ਲਓ ਸੱਚੇ ਸੋਚੇ ਆ ਫਿਰ ਸਾਨੂੰ ਕੋਈ ਨਹੀਂ ਪੁੱਛਦੇ ਮੈਂਬਰਾਂ ਨੂੰ ਸਾਡੇ ਸਾਈਨ ਕਿਉਂ ਨਹੀਂ ਕਰਾਉਂਦੇ ਇਹ ਸਾਡੇ ਸਾਈਨ ਕਰਾਉਣ ਤੋਂ ਬਗੈਰ ਹੀ ਆਪੇ ਮਤੇ ਪਾਉਂਦੇ ਜੋ ਵੀ ਕੰਮ ਕਰ ਔਰ ਜਿਸ ਤਰ੍ਹਾਂ ਸੰਗਤ ਆਈ ਹੈ ਮੈਂ ਕਹਿੰਦਾ ਗੁਰੂ ਸਾਹਿਬ ਕਿਰਪਾ ਕਰਨਗੇ ਸਾਰੇ ਸਾਡੇ ਨਾਲ ਜਾਣਗੇ ਔਰ ਸੇਤੀ ਪ੍ਰਬੰਧ ਜਿਹੜਾ ਸੱਚੇ ਹੱਥਾਂ ਚ ਆਊਗਾ ਅਸੀਂ ਕਹਿੰਨੇ ਇਹੋ ਸੁਦਰ ਜਾਣ ਅਸੀਂ ਅੱਜ ਵੀ ਕਹਿੰਨੇ ਇਹ ਸੁਦਰ ਜਾਣ ਛਕ ਲੈਣ ਅੰਮ੍ਰਿਤ ਗੁਰਸਿੱਖ ਬਣ ਜਾਣ ਗੁਰੂ ਦੀ ਗੱਲ ਕਰਨੇ ਇਹ ਨਾ ਕਹਿਣ ਗੁਰਦਾਰਾ ਸਾਹਿਬ ਗੁਰਬਾਣੀ ਨਹੀਂ ਪੜ੍ਹਨੀ ਚਾਹੀਦੀ ਹੋਰ ਕੁਛ ਕਰਨਾ ਚਾਹੀਦਾ ਉਹ ਗੱਲਾਂ ਨਹੀਂ ਇਹ ਬੰਦੂਕਾਂ ਵਾਲਾ ਇੱਥੇ ਬਣਿਆ ਉੱਥੇ ਕੀ ਚੱਲਿਆ ਜਿੱਥੇ ਟ੍ਰੇਨਿੰਗ ਹੁੰਦੀ ਹੈ ਬੰਦੂਕਾਂ ਦੀ ਮੈਂ ਦੱਸਣਾ ਨਹੀਂ ਚਾਹੁੰਦਾ ਬੜੀਆਂ ਬਦਨਾਮੀ ਵਾਲੀਆਂ ਗੱਲਾਂ ਨੇ ਉਹ ਚਲਣੀਆਂ ਨਹੀਂ ਸੀ ਚਾਹੀਦੀ ਜਿਹੜੀਆਂ ਉੱਥੇ ਚਲੀਆਂ ਨੇ ਹਾਰਾਂ ਦਾ ਜੋ ਫੈਂਸ ਉਹ ਕੰਮ ਹੋਊਗਾ ਇਹ ਨਹੀਂ ਕਿ ਅੰਦਰ ਵੜ ਕੇ ਚੁੱਪ ਕਰਕੇ ਪਤਾਸੇ ਭੋਰ ਕੇ ਖਾ ਲੇ ਤੇ ਕੁਝ ਭੋਰਾਂ ਚ ਪੜੇ ਉਹ ਗੱਲ ਨਹੀਂ ਹੋਊਗੀ ਠੀਕ ਹੈ ਜੀ ਪਿਛਲੇ ਦਿਨੀ ਪਹੁਵਿੰਨ ਸਾਹਿਬ ਤੋਂ ਇੱਕ ਵਿਵਾਦ ਛੜਿਆ ਸੀ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਜਨਮ ਸਥਾਨ ਸੰਤ ਜਰਨੈਲ ਸਿੰਘ ਦੀ ਖਾਲਸਾ ਭਿੰਡਰਾਂ ਵਾਲਿਆਂ ਦੀ ਤਸਵੀਰ ਨੂੰ ਲੈ ਕੇ ਬਹੁਤ ਵੱਡਾ ਵਿਵਾਦ ਜਿਹੜਾ ਉਹ ਛੜਿਆ ਹੋਇਆ ਸੀ ਪਰ ਕਾਫੀ ਸਿਹਰਦ ਲੋਕਾਂ ਨੇ ਵਿੱਚ ਪੈ ਕੇ ਉਸ ਵਿਵਾਦ ਨੂੰ ਤਾਂ ਖਤਮ ਕਰ ਦਿੱਤਾ ਪਰ ਅਜੇ ਵੀ ਕੁਝ ਲੋਕ ਜਿਹੜੇ ਇਸ ਕਮੇਟੀ ਨੂੰ ਬਦਲਣ ਦੀ ਮੰਗ ਕਰ ਰਹੇ ਨੇ ਅੱਜ ਬਹੁਤ ਸਾਰਾ ਇੱਕ ਵੱਡਾ ਜਥਾ ਜਿਹੜਾ ਵਾ ਉਹ ਗੁਰਦੁਆਰਾ ਸਾਹਿਬ ਇਕੱਤਰ ਹੁੰਦਾ ਅਤੇ ਇੱਥੇ ਮਤੇ ਪਾਏ ਜਾਂਦੇ ਨੇ ਕਿ ਇਸ ਕਮੇਟੀ ਦੇ ਵਿੱਚ ਬਹੁਤ ਸਾਰੇ ਸੁਧਾਰ ਹੋਣ ਵਾਲੇ ਨੇ ਜਿਵੇਂ ਕਿ ਬਹੁਤ ਸਾਰੀਆਂ ਗੱਲਾਂ ਸਾਹਮਣੇ ਆਉਂਦੀਆਂ ਨੇ ਕਿ ਬਹੁਤ ਸਾਰੇ ਕਮੇਟੀ ਦੇ ਮੈਂਬਰ ਜਿਹੜੇ ਉਹ ਅਮਰਤਾਰੀ ਸਿੰਘ ਤੱਕ ਨਹੀਂ ਹਨ ਕਈਆਂ ਲੋਕਾਂ ਨੇ ਤਾਂ ਉਹਨਾਂ ਪ੍ਰਧਾਨਾਂ ਦੀ ਭਾਸ਼ਾ ਤੇ ਵੀ ਇਤਰਾਜ਼ ਜਤਾਇਆ ਜੋ-ਜੋ ਗੱਲਾਂ ਹੋਈਆਂ ਤੁਹਾਡੀ ਸਕਰੀਨ ਤੇ ਤਸਵੀਰਾਂ ਨਜ਼ਰ ਆ ਰਹੀਆਂ ਹੋਣਗੀਆਂ ਕਿ ਬਹੁਤ ਵੱਡਾ ਇਕੱਠ ਜਿਹੜਾ ਵਾ ਵਕ ਵਕ ਬੁਲਾ ਰਿਆ ਨੇ ਸੰਬੋਧਨ ਕੀਤਾ ਅਤੇ ਕਮੇਟੀ ਦੀਆਂ ਕਮੀਆਂ ਜਿਹੜੀਆਂ ਵਾ ਉਹ ਲੋਕਾਂ ਦੇ ਨਿਗਾ ਦੇ ਵਿੱਚ ਲਿਆਂਦੀਆਂ ਗਈਆਂ ਸੋ ਅੱਜ ਅਸੀਂ ਤੁਹਾਨੂੰ ਪੂਰੀ ਵੀਡੀਓ ਦਿਖਾਵਾਂਗੇ ਵੀਡੀਓ ਪੂਰੀ ਦੇਖਿਓ ਸੰਗਤ ਜਿਹੜਾ ਉਹ ਫੈਸਲਾ ਕਰੇ ਕਿ ਕੌਣ ਸਹੀ ਹੈ ਤੇ ਕੌਣ ਗਲਤ ਹੈ ਆਜੋ ਤੁਹਾਨੂੰ ਕਮੇਟੀ ਦੇ ਮੈਂਬਰਾਂ ਨਾਲ ਗੱਲਬਾਤ ਕਰਾਉਣੇ ਆ ਜਿਹੜਾ ਕਮੇਟੀ ਦੇ ਵਿੱਚ ਪਹਿਸ਼ਤਾਚਾਰ ਹੈ ਔਰ ਜਿਸ ਤਰ੍ਹਾਂ ਇੱਕ ਘਰ ਨੇ ਤੇ ਕਬਜ਼ਾ ਕੀਤਾ ਹੋਇਆ ਹੈ ਉਹਦੇ ਸਬੰਧਾਂ 'ਚ ਸਾਰੀ ਸੰਗਤ ਨਾਲ ਵਿਚਾਰਾ ਕੀਤੀਆਂ ਗਈਆਂ ਐ ਔਰ ਸੰਗਤ ਤੋਂ ਪ੍ਰਵਾਨਗੀ ਲੈ ਕੇ ਤਿੰਨ ਮਤੇ ਜਿਹੜੇ ਪਾਏ ਗਏ ਨੇ ਇੱਕ ਮਤਾ ਸ੍ਰੀ ਅਕਾਲ ਤਖਤ ਸਾਹਿਬ ਤੇ ਸੰਗਤ ਨੂੰ ਨਾਲ ਲੈ ਕੇ ਜਾ ਕੇ ਦੇਣਾ ਹੈ ਇੱਕ ਮਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦੇਣਾ ਹੈ ਔਰ ਇੱਕ ਮਤਾ ਸੇ ਗੁਰਦੁਆਰਾ ਜਲੇਸ਼ਰ ਕਮਿਸ਼ਨ ਨੂੰ ਦੇਣਾ ਹੈ ਔਰ ਉਹਨਾਂ ਨੂੰ ਬੇਨਤੀ ਕਰਨੀ ਹੈ ਕਿ ਤੁਸੀਂ ਇੱਕ ਵਿਦਵਾਨਾਂ ਦੀ ਕਮੇਟੀ ਬਣਾਓ ਔਰ ਉਹ ਕਮੇਟੀ ਬਣਾ ਕੇ ਉਹਨਾਂ ਦੇ ਪ੍ਰਬੰਧ ਬਾਰੇ ਸਾਰਾ ਜਿਹੜਾ ਆ ਕੇ ਇਨਕੁਆਇਰੀ ਕਰੇ ਔਰ ਉਸ ਤੋਂ ਬਾਅਦ ਸਾਰਾ ਜਿਹੜਾ ਹੈ ਉਹ ਇੱਕ ਮਤਾ ਨਾਲ ਸਾਨੂੰ ਲੈ ਕੇ ਕਮੇਟੀ ਬਣਾਈ ਜਾਵੇ ਇਲਾਕੇ ਦੀ ਔਰ ਪਿੰਡ ਦੀ ਪੂਰਨਗੁਰ ਸਿੱਖਿਆ ਦੀ ਕਮੇਟੀ ਬਣਾਈ ਜਾਵੇ ਔਰ ਉਹ ਕਮੇਟੀ ਜਿਹੜਾ ਇਸ ਗੁਰਦੁਆਰਾ ਦਾ ਪ੍ਰਬੰਧ ਸੰਭਾਲੇ ਕਿਉਂਕਿ ਜਿਹੜੀਆਂ ਔਣਤਾਈਆਂ ਮੈਂ ਤੁਹਾਨੂੰ ਦੱਸ ਚੁੱਕਾ ਹਾਂ ਔਰ ਜੇ ਤੁਸੀਂ ਕੁਝ ਹੋਰ ਚੀਜ਼ ਪੁੱਛਣੀ ਆ ਤੇ ਮੈਂ ਪੁੱਛ ਸਕਦੇ ਜੀ। ਇੱਕ ਕਮੇਟੀ ਕਿੰਨੇ ਮੈਂਬਰ ਜਿਹੜੀ ਹੈ ਬਿਲਕੁਲ ਕੰਮ ਕਰੀ ਜਾ ਤੇ ਅੱਗੇ ਗਾਂ ਟੋੜ ਕੇ ਕਿਸ ਤਰੀਕੇ ਨਾਲ ਕਰੋ ਦੀ ਕੋਸ਼ਿਸ਼ ਕੀਤੀ ਜਾ ਰਹੀ ਹੋ। ਕਮੇਟੀ ਦੇ ਮੈਂਬਰ ਉਹਨਾਂ ਦੀ ਮਰਜ਼ੀ ਨੇ ਜੀ। ਕੁਛ 6-7 ਮੈਂਬਰ ਉਹਨਾਂ ਦੇ ਆਪ ਦੇ ਪਰਿਵਾਰ ਦੇ ਨੇ। ਪਹਿਲੀ ਜਿਹੜੀ ਕਮੇਟੀ ਬਣੀ ਸੀ ਉਸ ਉਹਨਾਂ ਦੇ ਰਿਸ਼ਤੇਦਾਰ ਸਾਰੇ ਸੀਗੇ। ਹੁਣ ਵੀ ਜਿਹੜੀ ਕਮੇਟੀ ਬਣੀ ਉਹ ਸਾਡੇ ਕੋਲ ਹੈਗੀ ਹੈ। ਸਾਰੀ ਉਹਨੇ ਜਿਹੜੀ ਬਣੀ ਹੈ। ਉਹਦੇ ਵਿੱਚ ਇੱਕ ਦੋ ਮੈਂਬਰ ਤਿੰਨ ਬਾਹਰ ਦੀ ਇੱਕ ਸਰਾਂ ਬਲਜੀਤ ਸਿੰਘ ਅਹੀਂ ਇੱਕ ਕੈਪਟਨ ਬਲੌਂਸ ਸਿੰਘ ਪਿੰਡ ਦਾ ਹੈ। ਤੇ ਇੱਕ ਦੋ ਹੋਰ ਇੱਕ ਇਹਨਾਂ ਦੇ ਸਕੂਲ ਲੱਗਾ ਸੁਰਸਿੰਘ ਦਾ ਇਕਰਾਮ ਸਿੰਘ ਜੀ ਇਕਰਾਮ ਸਿੰਘ ਸੀ ਇਹਨੂੰ ਕੱਢ ਦਿੱਤਾ ਗਿਆ ਬਿਨਾਂ ਵਜ੍ਹਾ ਆਰਾਮ ਸਿੰਘ تھے ਕੱਲੇ ਉਸ ਨੂੰ ਇਹਨੂੰ ਕੱਢ ਦਿੱਤਾ ਗਿਆ ਕਿਉਂ ਉਹਨਾਂ ਦੀ ਮਰਜ਼ੀ ਹੈ ਜਿਹੜਾ ਇਹਨੂੰ ਚੰਗਾ ਲੱਗਦਾ ਉਹ ਇਹਨੂੰ ਰੱਖ ਲੈਂਦੇ ਜਿਹੜਾ ਨਹੀਂ ਹੁਣ ਕੁਝ ਮੈਂਬਰ ਜਿਹਨੂੰ ਜਿਹਨੂੰ ਜਦੋਂ ਦੀ ਇਹ ਗੱਲ ਚੱਲੀ ਹੈ ਔਰ ਸਰੋਪਾ ਪਾ ਦਿੰਦੇ ਪਤਾ ਨਹੀਂ ਉਹਦਾ ਨਾਂ ਲਿਖਦੇ ਕਿ ਨਹੀਂ ਲਿਖਦੇ ਉਹਨਾਂ ਨੂੰ ਕਹਿ ਦਿੰਦੇ ਅਸੀਂ ਤੁਹਾਨੂੰ ਕਮੇਟੀ 'ਚ ਪਾ ਲਿਆ ਹੁਣ ਪਤਾ ਨਹੀਂ ਉਹ 21 ਮੈਂਬਰੀ ਹੈ 31 ਮੈਂਬਰੀ ਹੈ ਪਰ ਅਸੀਂ ਜਿਹੜੀ ਬਣਾਉਣੀ ਚਾਹੁੰਦੇ ਅਸੀਂ ਇਲਾਕੇ ਦੀ ਬਣਾਉਣੀ ਚਾਹੁੰਦੇ ਹਾਂ ਕਿਉਂਕਿ ਬਹੁਤ ਵੱ ਪ੍ਰਿਸ਼ਤਾਚਾਰ ਤੋਂ ਸਿਆਸੀ ਇੱਕ ਸਕੂਲ ਬਣਿਆ ਹੈ ਸਕੂਲ ਤੇ ਸਾਰਾ ਪੈਸਾ ਹੈ ਸਕੂਲ ਤੇ ਗੁਰਦਾਰਾ ਸਾਹਿਬ ਦੇ ਅੰਦਰ ਬਣਿਆ ਸੀਗਾ ਉਹਦਾ ਫਰਨੀਚਰ ਉਹਦੇ ਕੰਪਿਊਟਰ ਉਹਦਾ ਸਾਰਾ ਸਮਾਨ ਜਿਹੜਾ ਗੁਰਦਾਰਾ ਸਾਹਿਬ ਤੋਂ ਲੱਗਾ ਸੀਗਾ ਉਹ ਤੋਂ ਪੱਖਿਆਂ ਤੱਕ ਲਾ ਕੇ ਜਿਹੜਾ ਉਹ ਆਪ ਦੇ ਸਕੂਲ ਵਿੱਚ ਲੈ ਕੇ ਨਿੱਜੀ ਸਕੂਲ ਇਹਨਾਂ ਨੇ ਬਣਾ ਬਣਾ ਲਿਆ ਜਦੋਂ ਇਹਨਾਂ ਨੂੰ ਪਤਾ ਲੱਗਾ ਵੀ ਕਮਾਈ ਬਹੁਤ ਵੱਡੀ ਹੋਣ ਲੱਗ ਪਈ ਹੈ ਇਹਨਾਂ ਨੇ ਉਹ ਸਾਰਾ ਸਕੂਲ ਤੋਂ ਚੁੱਕ ਕੇ ਨਿੱਜੀ ਆਪਣਾ ਬਣਾ ਲਿਆ ਔਰ ਸਕੂਲ ਜਾ ਕੇ ਸਾਰਾ ਸਮਾਨੇ ਤੋਂ ਖੜ ਕੇ ਔਰ ਕਮੇਟੀ ਮੈਂਬਰ ਬਲਜੀਤ ਸਿੰਘ ਉਹਨਾਂ ਨੇ ਦਰਬਾਰ ਚ ਪੱਖੇ ਲਵਾਏ ਸੀਗੇ ਉਹ ਪੱਖੇ ਇਹਨਾਂ ਨੇ ਲਾ ਕੇ ਜਾ ਕੇ ਤੇ ਆਪਣੇ ਸਕੂਲ ਚ ਲਾ ਲੇ ਔਰ ਇੱਥੇ ਪੱਖੇ ਗੁਰਦੁਆਰੇ ਚੋਂ ਪੈਸੇ ਲਾ ਕੇ ਫਿਰ ਗੁਰਦ ਦੇ ਇੱਥੇ ਪੱਖੇ ਜਿਹੜੇ ਲਾ ਦਿੱਤੇ ਔਰ ਇਸ ਹੁੰਦਾ ਹਾਰ ਮੈਂ ਤੁਹਾਨੂੰ ਦੱਸ ਚੁੱਕਾ ਕਿ ਗੁਰਦੁਆਰਾ ਸਾਹਿਬ ਦਾ ਹਾਰ ਚੋਰੀ ਹੋਇਆ ਉਹਦੇ ਲਈ ਕਾਲੇ ਵਾਲਾ ਸਿਆਣਾ ਲੈਂਦਾ ਗਿਆ ਮਹਿੰਦਰ ਸਾਹਿਬ ਜਿਹੜੇ ਪਹਿਲੇ ਸੀ ਉਹਨਾਂ ਨੇ ਲਿਆਂਦਾ ਆ ਜਿਹੜੀ ਪਿਛਲੇ ਪਾਸੇ ਆਪਣੇ ਪਾਰਕ ਦੇ ਵਿੱਚ ਉਹਨੂੰ ਬਿਠਾਇਆ ਗਿਆ ਇੱਥੇ ਆ ਕੇ ਉਹਨੂੰ ਪੁੱਛ ਕੇ ਪੁੱਛਿਆ ਗਿਆ ਉਹਦੋਂ ਕੋਲ ਕਿਹੜੇ ਬੰਦੇ ਫਿਰ ਇੱਥੇ ਇਹ ਗੱਲ ਚੱਲੀ ਪਈ ਇੱਥੇ ਰੌਲਾ ਪੈ ਗਿਆ ਫਿਰ ਉਹਨੂੰ ਬਾਹਰ ਖੜਿਆ ਗਿਆ ਫਿਰ ਬਾਹਰ ਖੜ ਕੇ ਉੱਤੋਂ ਪੁਛਗਛ ਕਰਕੇ ਜਿਹੜੇ ਬੰਦੇ ਉਹਨਾਂ ਦੱਸਿਓ ਉਹ ਬੰਦੇ ਫੜਾਏ ਗਏ ਇਹ ਸਾਡੀ ਮਰਜ਼ਾਦਾ ਹੈ ਜੀ ਗੁਰਦੁਆਰੇ ਦੀ ਇਹ ਸਾਡੀ ਬਾਬਾ ਦੀਪ ਸਿੰਘ ਜੀ ਨੇ ਜਿਹਨੇ ਐਡੀ ਵੱਡੀ ਕੁਰਬਾਨੀ ਕੀਤੀ ਉਹਦੇ ਗੁਰਦੁਆਰਾ ਸਾਹਿਬ ਦੀ ਇਹ ਮਰਜ਼ਾਦਾ ਆ ਵੀ ਇੱਥੇ ਕਾਲੇ ਮਿਲਵਾਲ ਵਾਲੇ ਸਦੇ ਜਾਂਦੇ ਪੁਰਾਣੇ ਪਿਛਲੇ ਸਮੇ ਤੋਂ ਕਮੇਟੀ ਕੰਮ ਕਰਦੀ ਆਈ ਹੁਣ ਕਿਉਂ ਬੋਲੇ ਤੁਸੀਂ ਪਹਿਲਾਂ ਕਿਉਂ ਨਹੀਂ ਬੋਲੇ ਕਮੇਟੀ ਦੇ ਖਿਲਾਫ ਉਹਦੋਂ ਦੀ ਗੱਲ ਚੱਲਦੀ ਸੀ ਪਰ ਹੁਣ ਜਦੋਂ ਇਹਨਾਂ ਨੇ ਸੰਤਾਂ ਦੀ ਫੋਟੋ ਲਾਤੀ ਇਹ ਕਹਿੰਦੇ ਸਾਡਾ ਘਰ ਦਾ ਹੈ ਕੋਈ ਇਹ ਨਹੀਂ ਚਾਹੁੰਦਾ ਇੱਥੇ ਕਬਜ਼ਾ ਕਰਨ ਨੂੰ ਤਾਂ ਸੀ ਜੇ ਲੋਕ ਪਹਿਲਾਂ ਭਜਦੇ ਵੀ ਜੇ ਇੱਥੇ ਕੋਈ ਕਬਜ਼ਾ ਕਰਨ ਨੂੰ ਕਿਸੇ ਨੇ ਕਰਨਾ ਤਾਂ ਕਿਸੇ ਨੂੰ ਕੋਲਕਦੀ ਲੋੜ ਨਹੀਂ ਕਿਸੇ ਦੀ ਲੋੜ ਸੀ ਜਦੋਂ ਕੁਦਰਤ ਜਿਹੜੀ ਹੈ ਨਾ ਉਹ ਕੁਛ ਨਾ ਕੁਛ ਬਹਾਨਾ ਬਣਾਉਂਦੀ ਹੈ ਇਹ ਕੁਦਰਤ ਨੇ 26 ਤਰੀਕ ਨੂੰ ਬਹਾਨਾ ਬਣਾਇਆ ਕਿ ਪ੍ਰਧਾਨ ਔਰ ਮੈਨੇਜਰ ગયા ਨਾਲ ਕਮੇਟੀ ਮੈਂਬਰ ਸੀਗੇ ਔਰ ਜਾ ਕੇ ਉੱਥੇ ਜਾ ਕੇ ਜਿਹੜੀ ਸੰਤਾਂ ਦੀ ਫੋਟੋ ਲੱਗੀ ਵੇਖੋ ਸੰਤਾਂ ਦੀ ਫੋਟੋ ਅਕਾਲ ਤਖਤ ਸਾਹਿਬ ਤੇ ਲੱਗੀ ਹੈ ਸੰਤ ਜਿਹੜੇ ਉਹਦੀ ਸ਼ਹੀਦੀ ਜਿਹੜੀ ਉਹ ਅਕਾਲ ਤਖਤ ਤੋਂ ਪ੍ਰਵਾਨਗੀ ਮਿਲੀ ਔਰ ਉਹਨਾਂ ਦਾ ਦਿਨ ਬਣਾਇਆ ਜਾਂਦਾ ਅਕਾਲ ਤਖਤ ਸਾਹਿਬ ਤੇ ਔਰ ਬਾਕੀ ਸਿਹਤਾਂ ਦੀ ਮੈਂ ਇੱਕ ਹੋਰ ਬੇਨਤੀ ਕਰ ਦੇਣਾ ਤੁਹਾਨੂੰ ਚਾਹੁੰਦਾ ਉਸ ਤੋਂ ਵੱਡੀ ਗੱਲ ਜਿਨ੍ਹਾਂ ਦਾ ਅਸੀਂ ਜਿਨ੍ਹਾਂ ਦੀ ਅਸੀਂ ਕਮਾਈ ਖਾਂਦੇ ਆਂ ਬਾਬਾ ਦੀਪ ਸਿੰਘ ਜੀ ਦੀ ਉਸ ਵੇਲੇ ਦੀ ਸਰਕਾਰਾਂ ਵਾਸਤੇ ਉਹ ਵੀ ਬਾਗੀ ਸੀਗੇ ਉਹਨਾਂ ਲਈ ਉਹ ਭਗ ਥੋੜੇ ਸੀਗੇ ਤਾਂ ਕਰਕੇ ਉਹਨਾਂ ਦਾ ਜੁੱਧ ਹੋਏ ਨਾ ਉਹਨਾਂ ਜ਼ੁਲਮ ਦੇ ਖਿਲਾਫ ਲੜਾਈ ਲੜੀ ਤੇ ਜੋ ਹੁਣ ਸੰਤਾ ਨੇ ਜ਼ੁਲਮ ਦੇ ਖਿਲਾਫ ਲੜਾਈ ਲੜੀ ਹੈ ਤੇ ਉਹਨਾਂ ਨੂੰ ਅਸੀਂ ਹੱਤਵਾਲੀ ਕਹਿੰਨੇ ਆਂ ਫਰਕ ਸਿਰਫ ਇੱਕ ਭਾਸ਼ਾ ਦਾ ਹੀ ਪਿਆ ਹੈ ਬਾਕੀ ਜਿਹੜਾ ਉਹੋ ਚੱਲਿਆ ਆਉਂਦਾ ਫਿਰ ਮੈਂ ਇੱਕ ਹੋਰ ਬੇਨਤੀ ਕਰ ਦਿਆਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਤੋਂ ਪੱਗ ਜਿਹੜੀ ਸੀ ਉਹ ਗੁਰੂ ਅੰਗਦ ਦੇਵ ਸਾਹਿਬ ਸੱਚੇ ਨੂੰ ਪਾਤਸ਼ਾਹ ਨੂੰ ਚਲੀ ਗਈ। ਉਹ ਗੁਰੂ ਨਾਨਕ ਬਣ ਗਏ। ਔਰ ਜੇ ਬਾਬਾ ਦੀਪ ਸਿੰਘ ਦੀ ਟਕਸਾਲ ਦੀ ਪਗ ਸੰਤ ਜਰਨੈਲ ਤੋਂ ਉਹਨੂੰ ਵੱਜੀ ਤਾਂ ਬਾਬਾ ਦੀਪ ਸਿੰਘ ਕਿਉਂ ਨਹੀਂ ਬਣੇ? ਇਹਨਾਂ ਨੂੰ ਕਿਉਂ ਉਤਰਾਜ ਉਸ ਫੋਟੋ ਦੇ ਉੱਤੇ? ਇਹਨਾਂ ਨੇ ਉਹ ਫੋਟੋ ਲਾਈ, ਸੰਗਤਾਂ 'ਚ ਰੋਸ ਆਇਆ। ਉਹਦਾ ਜੋ ਰਿਜ਼ਲਟ ਸੀਗਾ ਉਹ ਜਿਹੜਾ 28 ਤਰੀਕ ਨੂੰ ਤੁਹਾਡੇ ਸਾਹਮਣੇ ਆਇਆ ਸਾਰਿਆਂ ਦੇ ਉਹ ਰਿਜ਼ਲਟ ਜਿਹੜਾ ਇਹਨਾਂ ਨੇ ਭੁਗਤਿਆ 28 ਤਰੀਕ ਨੂੰ। ਉਸ ਤੋਂ ਬਾਅਦ ਜਿਹੜਾ ਇਹ ਫਿਰ ਪਿੰਡ ਨੇ ਸੋਚਿਆ, ਇਲਾਕੇ ਨੇ ਸੋਚਿਆ ਕੁਝੜੇ ਸਾਨੂੰ ਸੱਜਣ ਇਕੱਠੇ ਕਰਨ ਵਾਲੇ ਸੀ ਕਿਉਂਕਿ ਵਾਖ ਵਾਖ ਪਾਰਟੀਆਂ ਸਿਰਫ ਆਪਣੇ ਵੰਡੇ ਸੀ ਗੁਰੂ ਸਾਹਿਬ ਨੇ ਬੜੀ ਵੱਡੀ ਕਿਰਪਾ ਕੀਤੀ ਕਿ ਪਿੰਡ ਦੀ ਇਕਾਧਰਤਾ ਹੋਈ ਔਰ ਸਾਰੇ ਅਸੀਂ ਨਾਲ ਕਾਂਗਰਸ ਰਈ ਨਾਲ ਅਕਾਲੀ ਰਈ ਅਸੀਂ ਸਾਰੇ ਇਕੱਠੇ ਹੋ ਕੇ ਇੱਕ ਫੈਸਲਾ ਕਰ ਲਿਆ ਔਰ ਸੰਗਤ ਨੂੰ ਨਾਲ ਲੈ ਕੇ ਅਸੀਂ ਕੱਲਿਆ ਨਹੀਂ ਕੀਤਾ ਪਹਿਲਾਂ ਦੋ ਤਿੰਨ ਦਿਨ ਇੱਕ ਮੀਟਿੰਗ ਕੀਤੀ ਤੇ ਉਹਦੇ ਪਿੰਡ ਦੇ ਵਿਚਾਰ ਕੀਤੀ ਵੀ ਆਪਾਂ ਨੂੰ ਕੀ ਕਰਨਾ ਚਾਹੀਦਾ ਔਰ ਉੱਥੇ ਪ੍ਰਵਾਨਗੀ ਲਈ ਗਏ ਸੰਗਤ ਦੀ ਕਿ ਇਲਾਕੇ ਨੂੰ ਕਿੱਥਿਆਂ ਕਰਕੇ ਕਿਹੜੀ ਮੀਟਿੰਗ ਕੀਤੀ ਜਾਵੇ ਉਹ ਜਿਹੜੀ ਮੀਟਿੰਗ ਅੱਜ ਤੁਹਾਡੇ ਸਾਹਮਣੇ ਆ ਉਹਦੇ ਵਿੱਚ ਇਕੱਠ ਤੁਹਾਡੇ ਸਾਹਮਣੇ ਆ ਲਾਗਾ ਤੁਹਾਡੇ ਸਾਹਮਣੇ ਤੁਸੀਂ ਇਕੱਲੇ ਇਕੱਲੇ ਬੰਦੇ ਨੂੰ ਜਾਣਦੇ ਜੇ ਮੈਨੂੰ ਕੋਈ ਨਾਂ ਦੱਸਣ ਦੀ ਜ਼ਰੂਰਤ ਨਹੀਂ ਔਰ ਜਿਸ ਤਰ੍ਹਾਂ ਸੰਗਤ ਆਈ ਹੈ ਮੈਂ ਕਿਹਾ ਗੁਰੂ ਸਾਹਿਬ ਕਿਰਪਾ ਕਰਨਗੇ ਸਾਰੇ ਸਾਡੇ ਨਾਲ ਜਾਣਗੇ ਔਰ ਸੇਤੀ ਪ੍ਰਬੰਧ ਜਿਹੜਾ ਸੱਚੇ ਹੱਥਾਂ ਚਾਊਗਾ ਅਸੀਂ ਕਹਿੰਨੇ ਇਹੋ ਸੁਧਰ ਜਾਣ ਅਸੀਂ ਅੱਜ ਵੀ ਕਹਿੰਨੇ ਇਹ ਸੁਧਰ ਜਾਣ ਛਕ ਲੈਣ ਅੰਮ੍ਰਿਤ ਗੁਰਸਿੱਖ ਬਣ ਜਾਣ ਗੁਰੂ ਦੀ ਗੱਲ ਕਰਨ ਇਹ ਨਾ ਕਹਿਣ ਗੁਰਦਾਰਾ ਸਾਹਿਬ ਗੁਰਬਾਣੀ ਨਹੀਂ ਪੜ੍ਹਨੀ ਚਾਹੀਦੀ ਹੋਰ ਕੁਝ ਕਰਨਾ ਚਾਹੀਦਾ ਉਹ ਗੱਲਾਂ ਨਹੀਂ ਇਹ ਬੰਦੂਕਾਂ ਵਾਲਾ ਇੱਥੇ ਬਣਿਆ ਉੱਥੇ ਕੀ ਚੱਲਿਆ ਜਿਸੇ ਟ੍ਰੇਨਿੰਗ ਹੁੰਦੀ ਹੈ ਬੰਦੂਕਾਂ ਦੀ ਮੈਂ ਦੱਸਣਾ ਨਹੀਂ ਚਾਹੁੰਦਾ ਉਹ ਚਲਣੀਆਂ ਨਹੀਂ ਸੀ ਚਾਹੀਦੇ ਜਿਹੜੀਆਂ ਉੱਥੇ ਚਲੀਆਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਪੰਜ ਛੇ ਕਿੱਲੇ ਛੱਪੜ ਦੀ ਜਗ੍ਹਾ ਹੈ ਪੰਚਾਇਤ ਦੀ ਜਗ੍ਹਾ ਹੈ ਸਰਕਾਰ ਦੀ ਜਗ੍ਹਾ ਹੈ ਉਹ ਪਿੰਡ ਨੇ ਦਿੱਤੀ ਸੀਗਾ ਇਹਨਾਂ ਨੂੰ ਕੋਈ ਮਤਾਂ ਨਹੀਂ ਪਾਇਆ ਉਹ ਵੀ ਉਤਰਾ ਹੈ ਮੈਂ ਇਹਦੇ ਬੇਨਤੀ ਕਰਦਾ ਵਾਂ ਕਿ ਉਹ ਜਗ੍ਹਾ ਜਿਹੜੀ ਹੈ ਨਾ ਉਹਦਾ ਠੇਕਾ ਹੀ ਦੇ ਜਾਣ ਪਿੰਡ ਨੂੰ ਤੇ ਪਿੰਡ ਦਾ ਜਿਹੜਾ ਵਧੀਆ ਵਿਕਾਸ ਚੱਲ ਸਾਨੂੰ ਸਰਕਾਰ ਵੱਲੇ ਵੇਖਣ ਦੀ ਲੋੜ ਹੀ ਨਹੀਂ ਮੇਰੀ ਤਾਂ ਇਹੋ ਇਹਨਾਂ ਨੂੰ ਬੇਨਤੀ ਹੈ ਬਾਕੀ ਅੱਜ ਪ੍ਰਬੰਧ ਚੱਲਿਆ ਸੰਗ ਤੇ ਕਦੋਂ ਸਤਿਗੁਰੂ ਕਿਰਪਾ ਕਰਦੇ ਸੰਗ ਤੇ ਕਦੋਂ ਸੰਗ ਤੁਰਦੀ ਆਏ ਤਾਂ ਉਹਨਾਂ ਦੀ ਕਿਰਪਾ ਗਾਂ ਕਿਧਰ ਨੂੰ ਗੱਲ ਜਾਣੀ ਹੈ ਕੀ ਸਾਡੇ ਤੇ ਇਹਨਾਂ ਪਰਚੇ ਕਰਾਉਣੇ ਕੀ ਇਹਨਾਂ ਕਾਰਵਾਈ ਕਰਨੇ ਕਿਉਂਕਿ ਉਹਨਾਂ ਕੋਲ ਪੈਸਾ ਜਿਹੜਾ ਰੁਗ ਭਰ ਕੇ ਦੇਣ ਨੂੰ ਹੈ ਅਸੀਂ ਸਾਡੇ ਕੋਲ ਨੇਕ ਕਮਾਈ ਹੈ ਅਸੀਂ ਜੋ ਕੁ ਲਾਵਾਂਗੇ ਨੇਕ ਕਮਾਈ ਤੋਂ ਲਾਵਾਂਗੇ ਇਸ ਕਰਕੇ ਸਾਡੀ ਤੁਹਾਨੂੰ ਬੇਨਤੀ ਹੈ ਜੀ ਸਭ ਤੋਂ ਵੱਡਾ ਥੰਮ ਤੁਸੀਂ ਜੇ ਤੁਸੀਂ ਕਿਸੇ ਗੱਲ 'ਚ ਆ ਕੇ ਮੈਂ ਤੇ ਬੇਨਤੀ ਕਰੂੰਗਾ ਕਿ ਤੁਸੀਂ ਵੀ ਕਿਤੇ ਇਹਨਾਂ ਵੇਖਿਓ ਇਹਨਾਂ ਕੋਲ ਜਿਆਦਾ ਪ੍ਰਬੰਧ ਹੈ ਇਹਨਾਂ ਦੇ ਨਾਂ ਬੜੇ ਵੱਡੇ-ਵੱਡੇ ਨੇ ਔਰ ਸਾਰੇ ਸਾਡਾ ਸਾਥ ਦਿਓ ਜੇ ਸਾਡੇ ਸੱਚਾਈ ਹੈ ਸਾਡਾ ਸਾਥ ਦਿਓ ਜੇ ਝੂਠੇ ਸਾਨੂੰ ਸਾਹਮਣੇ ਕਹਿ ਦਿਓ ਤੁਸੀਂ ਇਹ ਗੱਲੋਂ ਝੂਠੇ ਜੇ ਮੈਂ ਕਮੇਟੀ ਨੂੰ ਬੇਨਤੀ ਕਰਦਾ ਤੁਹਾਡੇ ਜਰੀਏ ਤੇ ਕਮੇਟੀ ਵਾਲੇ ਆਜਨ ਅਸੀਂ ਦੋ ਤਿੰਨ ਬਹਿ ਜਾਣੇ ਆ ਗੁਰਦਰਾ ਸਾਹਿਬ ਦਰਬਾਰ ਦੇ ਵਿੱਚ ਬਹਿ ਜਾਣੇ ਜਿਹੜੀਆਂ ਅਸੀਂ ਗੱਲਾਂ ਕੀਤੀਆਂ ਇਹਨਾਂ ਦੀ ਸੌਂ ਦੇ ਦੇਣ ਅਸੀਂ ਤੁਹਾਡੇ ਸਾਹਮਣੇ ਹੱਥ ਜੋੜ ਕੇ ਮਾਫੀ ਮੰਗਾਂਗੇ ਅਸੀਂ ਗਲਤ ਅਸੀਂ ਮਾਫੀ ਮੰਗ ਕੇ ਅੱਜ ਤੋਂ ਬਾਅਦ ਅਸੀਂ ਨਾ ਨਹੀਂ ਲਾਵਾਂਗੇ ਪਰੰਪਰਤ ਬੜਾ ਸੱਚਾ ਚਲਾਉਂਦੇ ਆ ਪਰ ਆ ਕੇ ਸਾਨੂੰ ਦੱਸ ਦੇਣ ਬਾਬੇ ਕਲਵੰਦ ਸਿੰਘ ਨੂੰ ਸਾਈ ਨੜ ਵਾਲੀ ਗੱਲ ਨਹੀਂ ਕਹੀ ਮੇਰੇ ਨਾਲ ਆਪ ਗੱਲ ਹੋਈ ਹੈ ਜਾਂ ਸਕੂਲ ਦਾ ਸਮਾਨ ਉੱਥੇ ਨਹੀਂ ਗਿਆ ਜਾਂ ਮੈਨੇਜਰ ਨੇ ਬਲਜੀਤ ਨੂੰ ਫੋਨ ਕਰਕੇ ਨਹੀਂ ਕਿਹਾ ਇਹਨਾਂ ਨੇ ਐਫ ਡੀ ਖਾਲੀ ਮੈਂ ਕਹਿੰਦਾ ਇਹਨੇ ਵਾਪਸ ਨਹੀਂ ਕੀਤੀ ਜੇ ਇਹ ਗੱਲਾਂ ਨਹੀਂ ਹੋਈਆਂ ਬਹੁਤ ਗੱਲਾਂ ਕਹੀਆਂ ਅਸੀਂ ਦੱਸਣੀਆਂ ਨਹੀਂ ਚਾਹੁੰਦੇ ਇਹ ਗੱਲਾਂ ਗਾ ਦੱਸਾਂਗੇ ਸਤਿਗੁਰੂ ਕਿਰਪਾ ਕਰ ਤੁਹਾਨੂੰ ਸਾਰੀ ਦੱਸਾਂਗੇ ਮਤਲਬ ਇਹ ਨਹੀਂ ਚਾਹਿਆ ਕਿ ਕਮੇਟੀ ਨਵੀਂ ਬਣੂਗੀ ਕਿ ਜਾਂ ਨਹੀਂ ਕਮੇਟੀ ਇਸ ਤਰ੍ਹਾਂ ਨਹੀਂ ਬਣਾਵਾਂਗੇ ਅਸੀਂ ਧੱਕੇ ਨਾਲ ਕਬਜ਼ਾ ਨਹੀਂ ਕਰਾਂਗੇ ਜੇ ਸੰਗਤ ਚਾਹੂਗੀ ਸਤਿਗੁਰੂ ਚਾਉਣ ਜੇ ਤੇ ਸਾਡੀ ਅਰਦਾਸ ਸਤਿਗੁਰੂ ਅੱਗੇ ਹੈ ਸਤਿਗੁਰੂ ਨੇ ਬਖਸ਼ਿਸ਼ ਕੀਤੀ ਹੈ ਸਤਿਗੁਰੂ ਨੇ ਤੋੜਿਆ ਅੱਗੇ ਜਿਵੇਂ ਜਿਵੇਂ ਸਤਿਗੁਰੂ ਦਾ ਹੁਕਮ ਹੋਊਗਾ ਜਿਵੇਂ ਜਿਵੇਂ ਸਤਿਗੁਰੂ ਚਾਉਣਗੇ ਸੰਗਤ ਨੂੰ ਸਤਿਗੁਰੂ ਸੰਤ ਵਸਣਾ ਫਿਰ ਸੰਗਤ ਨੇ ਤੋੜਨਾ ਸਾਡਾ ਕੋਈ ਹਿੱਤ ਨਹੀਂ ਨਾ ਕੋਈ ਮੇਰੀ ਜਾਣ ਪਛਾਣ ਨਾਲ ਚੇਅਰਮੈਨ ਸਾਹਿਬ ਦੀ ਜਾਣ ਪਛਾਣ ਨਾਲ ਤੇ ਚੇਅਰਮੈਨ ਸਾਹਿਬ ਦੀ ਬੜੀ ਜਾਣ ਪਛਾਣ ਸਾਡੀ ਲੋਕਾਂ ਸਾਡੇ ਕਰਕੇ ਲੋਕ ਸਾਡੇ ਕਰਕੇ ਲੋਕ ਨਹੀਂ ਆਏ ਪਰਬੰਧ ਦੇ ਖਿਲਾਫ ਲੋਕ ਆਏ ਨੇ ਕਿਉਂਕਿ ਸੰਗਤ ਜਿਹੜਾ ਬਾਬਾ ਦੀਪ ਸਿੰਘ ਦਾ ਸਾਣਾ ਨਾ ਇਹਨੂੰ ਲੱਖਾਂ ਲੋਕ ਆ ਕੇ ਨਮਸਤਕ ਹੁੰਦੇ ਨੇ। ਔਰ ਮੈਨੂੰ ਸੰਗਤ ਨੇ ਇਹ ਵੀ ਬੜੀ ਬੇਨਤੀ ਕੀਤੀ ਸੀ ਕਿ ਕਿ ਜਨਮ ਸਥਾਨ ਜਿਹੜਾ ਉਹ ਅੰਦਰ ਆ ਉਹਦੇ ਬਾਰੇ ਵੀ ਸੰਗਤ ਨੂੰ ਦੱਸਿਆ ਜਾਵੇ ਕਿ ਸੰਗਤ ਇੱਥੋਂ ਨਾਲੋਂ ਉਸ ਤੱਕ ਵੀ ਜਾਵੇ। ਪਰ ਮੈਂ ਸਮਝਦਾ ਰਿਹਾ ਇਹਨਾਂ ਹੋਵੇ ਸੰਗਤ ਦੀ ਕੋਈ ਗੱਲ ਆ ਜੀ ਕਿ ਕੋਈ ਵਿਵਾਦ ਹੋਵੇ ਚੱਲ ਪਏ ਤੇ ਜਿੱਥੇ ਸੰਗਤ ਆਉਂਦੀ ਹੈ ਠੀਕ ਹੈ। ਪਰ ਅੱਜ ਜਿਹੜਾ ਉਹ ਸਾਨੂੰ ਸਾਰਾ ਕੁਝ ਇਹਨਾਂ ਦੀ ਬਹੁਤ ਹੀ ਜ਼ਿਆਦਾ ਜਿਵੇਂ ਸਿਰ ਤੋਂ ਪਾਣੀ ਨਿਕਲ ਜਾ ਕਰਕੇ ਸਾਨੂੰ ਸਾਰਾ ਕੁਝ ਦੱਸਣਾ ਪਿਆ। ਔਰ ਮੇਰੀ ਤੁਹਾਨੂੰ ਬੇਨਤੀ ਹੈ ਕਿ ਸਾਡੀਆਂ ਗੱਲਾਂ ਜਿਹੜੀਆਂ ਨੇ ਤੁਸੀਂ ਲੋਕਾਂ 'ਚ ਪਹੁੰਚਾਉਣੀਆਂ ਉਹਨਾਂ ਨੂੰ ਜੁਰੂਰ ਪਹੁੰਚਾ ਦਿਓ ਉਹਨਾਂ ਦੇ ਵਰਸ਼ਨ ਲੈਣੇ ਜਰੂਰ ਲੈ ਲਿਓ ਸਾਡੇ ਸਾਹਮਣੇ ਬਿਠਾ ਲਓ ਜਦੋਂ ਕਹਿਣਗੇ ਅਸੀਂ ਮੈਂ ਤਾਂ ਚੇਅਰਮੈਨ ਸਾਹਿਬ ਬੜੀ ਬੜਾ ਕੈਪਟਨ ਸਾਹਿਬ ਨੂੰ ਬੇਨਤੀ ਕੀਤੀ ਆ ਕੈਪਟਨ ਸਾਹਿਬ ਬਹਿ ਜੀਏ ਬਹਿ ਕੇ ਗੱਲ ਕਰ ਲਈਏ ਪਰ ਉਹਨਾ ਅੱਜ ਆਉਣੇ ਅਸੀਂ ਕੱਲ ਆਉਣੇ ਆ ਸਾਨੂੰ ਟਾਈਮ ਦਿੱਤਾ ਚੇਅਰਮੈਨ ਸਾਹਿਬ ਕਹਿੰਦੇ ਵਿਆਹ ਵਾ ਮੈਂ ਕਿਹਾ ਆਜੂ ਇਹ ਕਹਿੰਦੇ ਅਸੀਂ ਆ ਜਾਂਦੇ ਉਹ ਕਹਿੰਦੇ ਅਸੀਂ ਤਾਂ ਵਿਆਸ ਲੰਘਿਆ ਉੱਥੇ ਚਲੇ ਕੋਈ ਸੈਟ ਕੋਈ ਟਾਈਮ ਨਹੀਂ ਫਿਰ ਅਸੀਂ ਦੋ ਵਾਰੀ ਟਾਈਮ ਫੋਨ ਕੀਤਾ ਮੈਨੂੰ ਕਹਿੰਦੇ ਆਪਾਂ ਇੱਕ ਪਾਰਟੀ ਦੇ ਆ ਇੱਥੇ ਪਾਰਟੀਆਂ ਨਾਲ ਕੋਈ ਮਤਲਬ ਨਹੀਂਗਾ ਇਹ ਗੁਰੂ ਘਰ ਦਾ ਮਸਲਾ ਨਾ ਮੈਂ ਕੋਈ ਕਾਲੀਆਂ ਨਾ ਕਾਂਗਰਸੀਆਂ ਨਾ ਕੁਛ ਇੱਥੇ ਕੁਛ ਨਹੀਂ ਇੱਥੇ ਆ ਕੇ ਸਾਰੇ ਇੱਕ ਨੇ 나ਗੂ ਜਾਤਾ ਨਾਗੂ ਪਾਤਾ ਸਾਰਿਆਂ ਦਾ ਸੰਝਾ ਔਰ ਮੈਂ ਬੇਨਤੀ ਕਰਦਾ ਤੁਹਾਨੂੰ ਫਿਰ ਦੁਬਾਰਾ ਵੀ ਤੁਸੀਂ ਸਾਡੀਆਂ ਗੱਲਾਂ ਜਿਹੜੀਆਂ ਉਹਨਾਂ ਦਾ ਕੋਈ ਪਚਾਓ ਔਰ ਸੰਗਤ ਦਾ ਕੋਈ ਪਚਾਓ ਕਿ ਸੰਗਤ ਜਿਹੜਾ ਇਤਸ਼ਾਹ ਵਧੇ ਔਰ ਅਸੀਂ ਜਿਹੜਾ ਇਹਨਾਂ ਦੇ ਨਾਲ ਮੁਕਾਬਲਾ ਕਰ ਸਕੀਏ ਹਾਂਜੀ ਇਸ ਤਰ੍ਹਾਂ ਜੀ ਮੈਨੂੰ ਕੀ ਘੱਟੋ ਘੱਟ 15 16 ਸਾਲ ਤੋਂ ਮੈਂ ਇੱਥੇ ਵਸਿਰਦਾ ਪਿਆ ਇਹਨਾਂ ਦੇ ਪ੍ਰਬੰਧ ਦੇ ਵਿੱਚ ਜੀ ਆਉਂਦੇ ਤਾਂ ਮੈਨੂੰ 35 ਸਾਲ ਹੋ ਗਏ ਆ ਜੀ ਅੱਛਾ ਬੇਨਤੀ ਇਹ ਹੈ ਕਿ ਜਿਵੇਂ ਸਕੂਲ ਦੇ ਮਸਲੇ ਆ ਜਾਂ ਗੁਰਦਾਰ ਦੇ ਆ ਪਰਬੰਧਾਂ ਹਰ ਇੱਕ ਪੱਖੋਂ ਇਹਨਾਂ ਸੇਵਾਦਾਰਾਂ ਤੋਂ ਤਾਂ ਕੀਤਾ ਜਾਂਦਾ ਲੰਗਰਾਂ ਦੇ ਸਬੰਧ ਚ ਤਾਂ ਇਹਨਾਂ ਨੇ ਸਾਨੂੰ ਇੱਕ ਇੱਕ ਨਵੀਂ ਗੱਲ ਕੀਤੀ ਕਿ ਲੰਗਰ ਜਿਹੜੇ ਲੱਗਣੇ ਸੀ ਟ੍ਰੈਂਟ ਲਵਾ ਕੇ ਦੇਾਂਗੇ ਕਿ ਲੰਗਰਾਂ ਨੂੰ ਸਾਰਾ ਸਹੂਲਤ ਗੁਰਦਵਾਰੇ ਦੇਵਾਂਗੇ ਤੁਸੀਂ ਕਿੰਨਾ ਚਿਰ ਇਹਨਾਂ ਦੇ ਨਾਲ ਰਹੇ ਮੈਨੂੰ ਮੇਰੇ 15 15 20 ਸਾਲੀਓ ਚੱਲੇ ਨੇ 15 ਸਾਲ ਦੇ ਤੁਹਾਨੂੰ ਕੋਈ ਕਮੀ ਨਹੀਂ ਤੁਸੀਂ ਉਹਨਾਂ ਜੀ ਨਹੀਂ ਕਮੀ ਆਹੀ ਜੇ ਬਹੁਤ ਬੋਲਦੇ ਸੁਣਦਾ ਹੀ ਕੋਈ ਨਹੀਂ ਜੇ ਅਸੀਂ ਤਾਂ ਮੈਂ ਜਦੋਂ ਸਕੂਲ ਵਿੱਚ ਹੋਇਆ ਸਕੂਲ ਵਰੀ ਮੈਂ ਬਹੁਤ ਬੋਲਿਆ ਮੇਰੀ ਕਲੈਂਟਰ ਨੂੰ ਬੇਨਤੀਆਂ ਕੀਤੀਆਂ ਕਿਹੇ ਨਹੀਂ ਸੁਣੀ ਹਾਂਜੀ ਉਦੋਂ ਮੈਂ ਕਮੇਟੀ ਸਾਹਿਬ ਜੀ ਮੈਂ ਬਹੁਤ ਮੈਂ ਜਿੱਦਣ ਸੰਤਾਂ ਦੀ ਗੱਲ ਬਈ ਕੇ ਇਹਨੂੰ ਪੁੱਛੋ ਪੱਤਰਕਾਰ ਸਮੇਂ ਕਿੰਨੀ ਬੇਨਤੀ ਕੀਤੀ ਦੂਜੇ ਵੱਡੇ ਤੋਂ ਵੀਰ ਪੱਤਰਕਾਰ ਨੇ ਸਮਝਾਇਆ ਕਿ ਨਾਂਬਵਾਦ ਖੜੋ ਦੋ ਦਿਨ ਝਗੜਾ ਚੱਲ ਜਾਣਾ ਫੋਟੋ ਦੀ ਕਿਹੜੀ ਗੱਲ ਐ ਤੁਸੀਂ ਲੱਗੀ ਰਹਿੰਦੇ ਹੋ ਪਰ ਇਹਨਾਂ ਜਾਣ ਪੁੱਝ ਕੇ ਉਦੋਂ ਵੀ ਝਗੜਾ ਕਰਾਇਆ ਇੱਥੇ ਜੋੜੇ ਘਰ ਫੋਟੋ ਕਿਸੇ ਦੇ ਮੁੰਡੇ ਨੇ ਕੀਰਤਨ ਲਾਇਆ ਗੁਰੂ ਗੋਬਿੰਦ ਸਿੰਘ ਦਾ ਕਥਾ ਲੱਗੀ ਸੀ ਉਹਨੂੰ ਇਹਨਾਂ ਗਾਲਾਂ ਕੱਢੀਆਂ ਫਿਰ ਉਹਨੇਮ ਕਾੜੀਆਂ ਕੱਢੀਆਂ ਵੀਡੀਓ ਬੁਢੀ ਕੋ ਪਈਆਂ ਆ ਉਹੀ ਗੱਲ ਗਲਤੀ ਹੁੰਦੀ ਪਈ ਆ ਕਦੀ ਲੰਗਰ ਚ ਕੋਈ ਇਸ ਤਰ੍ਹਾਂ ਝਗੜਾ ਇਹ ਰਜਾਨਾ ਦਾ ਹੀ ਝਗੜਾ ਰੋਜ਼ ਦਾ ਇੱਥੇ ਕੋਈ ਕਰ ਸਾਨੂੰ ਕੋਈ ਪੁੱਛਦੇ ਮੈਂਬਰਾਂ ਨੂੰ ਸਾਡੇ ਸਾਈਨ ਚੋ ਨਹੀਂ ਕਰਾਉਂਦੇ ਇਹ ਸਾਡੇ ਸਾਈਨ ਕਰਾਉਣ ਤੋਂ ਬਗੈਰ ਹੀ ਆਪੇ ਮਤੇ ਪਾਉਂਦੇ ਜੋ ਵੀ ਕੰਮ ਕਰਨਾ ਉਹ ਇਹ ਆਪੇ ਕਰਦੇ ਸਾਨੂੰ ਨਹੀਂ ਕੋਈ ਫਿਰ ਹਸਪਤਾਲ ਦਾ ਨਾਲ ਮੀਟਿੰਗ ਕੀਤੀ ਸੀ ਕਿ ਹਸਪਤਾਲ ਬਣਾਉਣਾ ਬਾਅਦ ਦੇ ਵਿੱਚ ਇਹਨਾਂ ਨੇ ਆਪੇ ਚੁੱਪ ਕਰਕੇ ਹਸਪਤਾਲ ਕੈਨਸਲ ਕਰਤਾ ਦੱਸੋ ਕੋਈ ਗੱਲ ਥੋੜੀ ਐਮਐਲਏ ਨੂੰ ਅਸੀਂ ਸੱਦਾ ਪੱਤਰ ਦਿੱਤਾ ਆ ਤੁਨ ਸਾਹਿਬ ਨੂੰ ਫਿਰ ਮੁੱਖ ਮੰਤਰੀ ਨੂੰ ਫਿਰ ਸੱਦਾ ਪੱਤਰ ਭੇਜਿਆ ਸੀ 4 ਫਰਵਰੀ ਦਾ ਇਹਨਾਂ ਨੇ ਨਹੀਂ ਪੱਤਰ ਰੱਖਣਾ ਹੈ ਹਸਪਤਾਲ ਦਾ ਤੇ ਇਹਨਾਂ ਆਪੇ ਕੈਨਸਲ ਕਰਤਾ ਕਿਸ ਨੂੰ ਪੁੱਛਿਆ ਹੀ ਨਹੀਂ ਜੀ ਇਹ ਦੱਸੋ ਜਿਹੇ ਜਿਹੇ ਗੱਲਾਂ ਤੁਸੀਂ ਮੈਨੂੰ ਦੱਸ ਦਿਓ ਇਹ ਕਮੀਆਂ ਤਾਂ ਕਿੰਨੀਆਂ ਕਵਣਾਈ ਕਈ ਤੇ ਇਹ ਗੱਲ ਇਸ ਗੱਲ ਤੇ ਕਰ ਸਕਦੇ ਕਿਹੜੀ ਕਿਹੜੀ ਤੁਹਾਨੂੰ ਗੱਲ ਦਸੀਏ ਕਦੀ ਪ੍ਰਸ਼ਾਦ ਦੀ ਕਦੀ ਅੰਦਰ ਸੇਵਾ ਦਾ ਸੇਰੇ ਜਿਹੜੇ ਸ਼ਾਮੀ ਆਣ ਕੇ ਸੰਗਤ ਸੇਵਾ ਕਰਦੀ ਮਹਾਰਾਣੀ ਸੁਫਾਈਆਂ ਕਰਦੀ ਸੋਖਾਸਤਨ ਕਰਾਉਂਦੀ ਆ ਉਹਨਾਂ ਦੇ ਨਾਲ ਵਧੀਕੀਆਂ ਕੀਤਾ ਉਹ ਸਮਾਨ ਚੁੱਕ ਕੇ ਬਾਹਰ ਸੋੜਤਾ ਅਹੀਂ ਅੰਦਰ ਰੱਖਣਾ ਕਮਰੇ ਦੀਆਂ ਚਾਬੀਆਂ ਲੈ ਲਈਆਂ ਆਹ ਕੋ ਗੱਲਾਂ ਤੋਂ ਸੰਗਤ ਕਿਤੇ ਕਬਜ਼ਾ ਕਰ ਲੂਗੀ ਇਹਦਾ ਹੱਲ ਕੀ ਹੈ ਹਾਂਜੀ ਹੱਲ ਕੀ ਹੈ ਨਹੀਂ ਹਾਲੇ ਹੀ ਆ ਹੁਣ ਜਿੱਤਰਾ ਮਹਾਰਾਜ ਨੇ ਕਿਰਪਾ ਕੀਤੀ ਸੰਗਤ ਤੁਰ ਹੀ ਆ ਇਹਦੀ ਜੋ ਵੀ ਹੁਣ ਪ੍ਰਬੰਧਕ ਕਾਨੂੰਨ ਦੇ ਮਤਲਬ ਕਮੇਟੀ ਜੋ ਕਾਨੂੰਨ ਬਣਾਉਂਗਾ ਕਮੇਟੀ ਬਣਦੀ ਇਹ ਨਵੇਂ ਮੈਂਬਰ ਜਿੱਤਰਾ ਸਾਰੇ ਇਲਾਕੇ ਚੋਂ ਲਏ ਜਾਣਗੇ ਉਹਦੇ ਮੁਤਾਬਕ ਜਿਵੇਂ ਇਹ ਨਾ ਕੋਈ ਹੋਊਗਾ ਕੁਰਸੀਆਂ ਡੱਠਣਗੀਆਂ ਦਫ਼ਤਰਾਂ ਦੇ ਢੁੰਜੇ ਪਿਛਾ ਕੇ ਢੁੰਜੇ ਬਹਿਣਗੇ ਕੋਈ ਮੇਲਾ ਹੋਊਗਾ ਕੋਈ ਪ੍ਰਬੰਧ ਕੋਈ ਨਵੀਂ ਬਿਲਡਿੰਗ ਬਣਾਉਣੀ ਆ ਅਸੀਂ ਸਾਰਿਆਂ ਨੂੰ ਨਾਲ ਲੈ ਕੇ ਪਿੰਡਾਂ ਨੂੰ ਲਾ ਕੇ ਸੱਦਾਂਗੇ ਸੱਦੇ ਪੱਤਰ ਦੇ ਕੇ ਸੰਗਤ ਨੂੰ ਭਾ ਕੇ ਜੋ ਸੰਗਤ ਦਾ ਫੈਸਲਾ ਹੋਊ ਕੋਈ ਬਿਲਡਿੰਗ ਬਣਾਉਣ ਚ ਕੋਈ ਮੇਲਾ ਮਨਾਉਣ ਚ ਕੋਈ ਲੰਗਰ ਲਾਉਣ ਚ ਸਾਰਿਆਂ ਦਾ ਜੋ ਫੈਸਲਾ ਉਹ ਕੰਮ ਹੋਊਗਾ ਇਹ ਨਹੀਂ ਕਿ ਅੰਦਰ ਵੜ ਕੇ ਚੁੱਪ ਕਰਕੇ ਪਤਾਸੇ ਭੋਰ ਕੇ ਖਾਲੇ ਤੇ ਕੁਝ ਬੋਝਾਂ ਚ ਪਾ ਲਿਓ ਉਹ ਗੱਲ ਨਹੀਂ ਹੋਊਗੀ ਠੀਕ ਹੈ ਜੀ ਇਹ ਇਹ ਕਹਿੰਦੇ ਸਾਡੀ ਪ੍ਰਾਪਰਟੀ ਨਾ ਕਹੀ ਕਿ ਨਹੀਂ ਕਹੀ ਉਹ ਦਿਨ ਕੀ ਸਾਡੀ ਪ੍ਰ ਆਹਿੰਦੂਆਂ ਦੀ ਸਿੱਖਾਂ ਦੀ ਸਾਰਿਆਂ ਦੀ ਪ੍ਰਗਤੀ ਆਏ ਤੇ ਸਾਰਿਆਂ ਦੀ ਭਾਗਿਆ ਇੱਥੇ ਕੋਈ ਜੀ ਜਿਹੜਾ ਵੀ ਆਜੇ ਰਾਜੀ ਜਾਵੇ ਕਿਸੇ ਨੂੰ ਦੁਖੀ ਨਾ ਕੀਤਾ ਜਾਵੇ ਮੈਂ ਸਾਬ ਜਿਹੜਾ ਮੌਲ ਸਾਬ ਗੁਰਦੁਆਰਾ ਵਿਖੇ ਜਿਹੜੀ ਅੱਜ ਇਲਾਕੇ ਦੇ ਲੋਕਾਂ ਦਾ ਇਕੱਠ ਹੋਇਆ ਤਾਂ ਜਿਹੜੇ ਦੋਸ਼ ਲਾਉਂਦੇ ਆ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਵੈਕਰੂ ਜੀ ਕਾ ਖਾਲਸਾ ਵੈਕਰੂ ਜੀ ਕੀ ਫਤਿਹ ਸਬ ਤੋਂ ਪਹਿਲਾਂ ਮੈਂ ਸਾਰੇ ਆਪ ਜੀ ਦਾ মিডিਆ ਦਾ ਜਿੰਨੇ ਵੀ ਸਾਰੇ ਪੱਤਰਕਾਰ ਭਰਾ ਆਏ ਨੇ ਉਹਨਾਂ ਦਾ ਗੁਰਦੁਆਰਾ ਸਾਹਿਬ ਨੂੰ ਫਾਊਂਡੇਸ਼ਨ ਵੱਲੋਂ ਧੰਨਵਾਦ ਕਰਦੇ ਹਾਂ ਜੀ ਜਿਹੜਾ ਆਪ ਜੀ ਦਾ ਸਵਾਲ ਹੈ ਕਿ ਜੋ ਅੱਜ ਘਟ ਹੋਇਆ ਹੈ ਉਹਦੇ ਉੱਪਰ ਜਵਾਬ ਜੀ ਨੇ ਸਵਾਲ ਕੀਤਾ ਆ ਉਹ ਜਿੰਨੀ ਵੀ ਅੱਜ ਅਸੀਂ ਉੱਥੇ ਉਹਨਾਂ ਦੀ ਡਿਸਕਸ਼ਨ ਸੁਣੀ ਹੈ ਬੜੀ ਇੱਕ ਆਮ ਪਰਿਵਾਰਕ ਡਿਸਕਸ਼ਨ ਸੀ ਇੱਕ ਫਾਊਂਡੇਸ਼ਨ ਦੇ ਨਾਲ ਗੁਰਦੁਆਰਾ ਸਾਹਿਬ ਦੀ ਕਮੇਟੀ ਦੇ ਨਾਲ ਬੈਠ ਕੇ ਔਰ ਅੱਜ ਵੀ ਅਸੀਂ ਇਹ ਅਪੀਲ ਕਰ ਰਹੇ ਹਾਂ ਔਰ ਆਉਣ ਵਾਲੇ ਸਮੇਂ 'ਚ ਵੀ ਕਰਦੇ ਰਵਾਂਗੇ ਔਰ ਪਹਿਲਾਂ ਵੀ ਅਸੀਂ ਜਦੋਂ ਦੇ ਇੱਥੇ ਆ ਕੇ ਸੇਵਾ ਮਿਲੀ ਹੈ ਹਰ ਇੱਕ ਸੇਵਾਦਾਰ ਨੂੰ ਔਰ ਹਰ ਇੱਕ ਪ੍ਰਬੰਧਕ ਨੂੰ ਬੁਲਾ ਕੇ ਹਰ ਤਰ੍ਹਾਂ ਦੀ ਸੇਵਾ 'ਚ ਉਹਨਾਂ ਦਾ ਸਹਿਯੋਗ ਲਿਆ ਜਾ ਰਿਹਾ ਹੈ ਜਿਸ ਤਰੀਕੇ ਨਾਲ ਉਹਨਾਂ ਵੱਲੋਂ ਸੇਵਾ ਦੇ ਬਾਰੇ ਦੱਸਿਆ ਜਾ ਰਿਹਾ ਹੈ ਕਿ ਕਿਸ ਤਰੀਕੇ ਨਾਲ ਕੋਈ ਜਿਹੜੀ ਵੀ ਸੇਵਾ ਚੱਲ ਰਹੀ ਉਹਦੇ ਵਿੱਚ ਸੁਧਾਰ ਕੀਤਾ ਜਾਵੇ ਉਹ ਬਿਲਕੁਲ ਸਾਰੇ ਹੀ ਸੰਗਤ ਦੇ ਸੰਯੋਗ ਨਾਲ ਉਹਨਾਂ ਦੀ ਸਲਾਹ ਲਾਂਡ ਕੀਤਾ ਜਾ ਰਿਹਾ ਹੈ। ਲੱਕ ਇਹਨਾਂ ਨੂੰ ਦੋਸ਼ ਲਗਾਇਆ ਗਿਆ ਜਿਹੜਾ ਇੱਕ ਹੀ ਪਰਿਵਾਰ ਦਾ ਕਬਜ਼ਾ ਗੱਲ ਰਹੇ ਨੇ ਉਹ ਤਾਂ ਤੁਸੀਂ ਕੀ ਜਾਣੋ। ਅਨਹੀਂ ਇਹ ਸਾਰੇ ਉਹਨਾਂ ਦੇ ਬੜੇ ਬੇਬੁਨਿਆਦ ਬਿਲਕੁਲ ਗਲਤ ਕੁਐਸਚਨ ਨੇ ਗਲਤ ਸਵਾਲ ਕੀਤੇ ਜਾ ਰਹੇ ਨੇ। ਜੇਕਰ ਇਸ ਤਰ੍ਹਾਂ ਦਾ ਕੁਝ ਹੈਗਾ ਹੀ ਜਾਂ ਅੱਜ ਹੋ ਰਿਹਾ ਇਹਨਾਂ ਨੂੰ ਕੁਝ ਲੱਗ ਰਿਹਾ ਹੀ ਤੇ ਇਹ ਅੱਜ ਉਹ ਡਿਸਕਸ਼ਨ ਦੇ ਵਿੱਚ ਨਹੀਂ ਉਹ ਬੈਠ ਕੇ ਉਹਨਾਂ ਨਾਲ ਗੱਲ ਕਰ ਲੈਣ ਫਾਊਂਡੇਸ਼ਨ ਨਾਲ ਗੱਲ ਕਰਨ ਫਾਊਂਡੇਸ਼ਨ ਦੀਆਂ ਲਿਸਟਾਂ ਚੈੱਕ ਕਰ ਲੈਣ ਕਮੇਟੀ ਦੀਆਂ ਲਿਸਟਾਂ ਚੈੱਕ ਕਰ ਲੈਣ ਉਹਦੇ ਵਿੱਚ ਪਤਾ ਲੱਗ ਜਾਊਗਾ ਕਿਹੜੇ ਪਰਿਵਾਰ ਦਾ ਹੈ ਕਿਸ ਤਰੀਕੇ ਨਾਲ ਇੱਕ ਉਹ ਕਹਿੰਦੇ ਵੀ ਜਿਹੜੇ ਕੁਝ ਮਸਲੇ ਨੇ ਉਹਨਾਂ ਨੂੰ ਸਾਡੇ ਨਾਲ ਵਿਚਾਰਨ ਬੈਠ ਕੇ ਉਹਦੇ ਵਾਸਤੇ ਕੋਈ ਕਮੇਟੀ ਜਾਂ ਫਾਊਂਡੇਸ਼ਨ ਦੇ ਬੰਦੇ ਤਿਆਰ ਨਹੀਂ ਗਏ ਮੈਂ ਪਹਿਲਾਂ ਬੇਨਤੀ ਕਰ ਚੁੱਕਾ ਹਾਂ ਕਿ ਅਸੀਂ ਹਰ ਟਾਈਮ ਹਰ ਪ੍ਰਬੰਧਕ ਨੂੰ ਹਰ ਅਹੁਦੇਦਾਰ ਨੂੰ ਹਰ ਸੇਵਾਦਾਰ ਨੂੰ ਹਰ ਫੈਸਲੇ ਦੇ ਵਿੱਚ ਬੁਲਾਇਆ ਜਾਂਦਾ ਹੈ ਔਰ ਹਰ ਤਰੀਕੇ ਦੀ ਚਲਾ ਜਾਂਦੀ ਹੈ ਹਰ ਤਰੀਕੇ ਨਾਲ ਫੈਸਲਾ ਲਿਆ ਨਵੇਂ ਮਸਲੇ ਜਿਹੜੇ ਉੱਜੇ ਆ ਉਹਨਾਂ ਵਿੱਚੋਂ ਕਹਿੰਦੇ ਤੇ ਟੇਬਲ ਟੂ ਟਾਕ ਚੋਂ ਸਿਰਨਾ ਬਹਿ ਕੇ ਜਿਹੜੀ ਟੇਬਲ ਟੂ ਟਾਕ ਕੀਤੀ ਜਾਵੇ ਇੱਕ ਵਾਰ ਸਾਡੇ ਨਾਲ ਗੱਲਬਾਤ ਕੀਤੀ ਜਾਵੇ ਨਹੀਂ ਵੇਖੋ ਜਿਹੜੀ ਜਿਹੜੀ ਇਹਨਾਂ ਨੇ ਇਹ ਮੁੱਦਾ ਬਣਾਇਆ ਹੋਇਆ ਹੈ ਇਹਦੇ ਬਾਰੇ ਉਹ ਕਹਿ ਰਹੇ ਨੇ ਇਹਦੇ ਵਿੱਚ ਜਦੋਂ ਉਹਨਾਂ ਨੇ ਫਸਟ ਵੇਖੋ ਮੀਟਿੰਗ ਰੱਖੀ ਮੀਟਿੰਗ ਦਾ ਅਸੂਲ ਹੈ ਨਾ ਜੀ ਮੈਂ ਤੁਹਾਡੇ ਨਾਲ ਮੀਟਿੰਗ ਕਰ ਰਿਹਾ ਤੇ ਮੈਂ ਤੁਹਾਨੂੰ ਬੁਲਾਵਾਂ ਮੈਂ ਤੁਹਾਨੂੰ ਦੱਸਾਂ ਕਿ ਅਸੀਂ ਤੁਹਾਡੇ ਨਾਲ ਮੀਟਿੰਗ ਕਰਨਾ ਚਾਹੁੰਦੇ ਹਾਂ ਜੇਕਰ ਅਸੀਂ ਮੀਟਿੰਗ ਦੇ ਵਿੱਚ ਉਸ ਹਿੱਸਾ ਨਹੀਂ ਲੈਂਦੇ ਅਸੀਂ ਉਸ ਮੀਟਿੰਗ ਫਿਰ ਅਸੀਂ ਇਸ ਚੀਜ਼ ਦਾ ਜਵਾਬ ਦੇ ਸਕਦੇ ਸੀ ਜਿਹੜੇ ਤੁਹਾਡੇ ਕੁਝ ਮੈਂਬਰ ਆ ਕਮੇਟੀ ਚ ਮੌਜੂਦਾ ਮੈਂਬਰ ਉਹਨਾਂ ਦੇ ਦੋਸ਼ ਆ ਮੈਨੇਜਰ ਸਾਹਿਬ ਕਹ ਲੋ ਜਾਂ ਬਾਕੀ ਮੈਂਬਰ ਬਾਕੀ ਜਿਹੜੀ ਕਮੇਟੀ ਆ ਜਿਹੜੇ ਸੇਵਾਦਾਰ ਨਖੇ ਗਏ ਉਹਨਾਂ ਨਾਲ ਬੜਾ ਬਾਲਾ ਵੀ ਤੀੜਾ ਕੀਤਾ ਜਾਂਦਾ ਨੰਬਰ 2 ਜਦੋਂ ਕੋਈ ਮਤਾ ਪੈਂਦਾ ਜਾਂ ਖਰਚਾ ਹੋਣਾ ਹੁੰਦਾ ਉਦੋਂ ਕਿਸੇ ਵੀ ਮੈਂਬਰ ਦੇ ਸਾਈਨ ਨਹੀਂ ਕਰਵਾਏ ਜਾਂਦੇ ਤੇ ਆਪਣੀ ਮਰਜ਼ੀ ਨਾਲ ਕੋਈ ਕੁ ਬੰਦੇ ਜਿਹੜੇ ਆ ਉਹ ਪੈਸਾ ਕੱਢੀ ਜਾਂਦੇ ਉਹਦੇ ਬਾਰੇ ਕੀ ਕਹੋਗੇ ਨਹੀਂ ਬਿਲਕੁਲ ਗਲਤ ਹੈ ਵੇਖੋ ਤੁਸੀਂ ਵੀ ਬਹੁਤ ਸਾਰੇ ਟਰਸਟਾਂ ਦੇ ਵਿੱਚ ਜਾਂ ਬਹੁਤ ਸਾਰਾ ਤਜਰਬਾ ਹੈ ਤੁਹਾਡਾ ਜਿੱਥੇ ਵੀ ਟਰਸਟ ਬਣੇ ਹੋਏ ਨੇ ਫਾਊਂਡੇਸ਼ਨਾਂ ਬਣੀਆਂ ਹੋਈਆਂ ਨੇ ਕਦੇ ਵੀ ਕੋਈ ਇੱਕ ਸਿੰਗਲ ਸਿੰਗਲ ਮੈਂ ਮੈਂ ਕੁਝ ਵੀ ਨਹੀਂ ਇਕੱਲਾ ਕਰ ਸਕਦਾ ਉਹ ਸਾਰਾ ਪ੍ਰਬੰਧਕਾਂ ਦੇ ਨਾਲ ਜਿੰਨੇ ਵੀ ਉਹਦੇ ਵਿੱਚ ਮੈਂਬਰਸ ਹੈ ਬਾਣ ਹੁੰਦੇ ਨੇ ਉਹਨਾਂ ਨਾਲ ਕੀਤੇ ਜਾ ਰਹੇ ਜੇਕਰ ਇਹ ਚੀਜ਼ ਉਹਨਾਂ ਦੇ ਮਨ 'ਚ ਸੀ ਕਿ ਗਲਤ ਸਾਈਨ ਹੋ ਰਹੇ ਨੇ ਜਾਂ ਇਹ ਗਲਤ ਤਰੀਕੇ ਨਾਲ ਕੀਤਾ ਜਾ ਰਿਹਾ ਹੈ ਤਾਂ ਅੰਦਰ ਇੱਕ ਐਜ਼ ਅ ਮੈਂਬਰ ਸੀ ਉਹਨੂੰ ਉਸ ਟਾਈਮ ਬੰਦ ਕਰ ਦਿੱਤਾ ਜਾਣਾ ਚਾਹੀਦਾ ਹੈ ਨੰਬਰ 2 ਉਹਨਾਂ ਦਾ ਕਹਿਣਾ ਜਿਤਨਾ ਗੁਰਦੁਆਰਾ ਸਾਹਿਬ ਚ ਮੋਰਖਰ ਸਟੈਂਡ ਦੀ ਰੋੜਿਆ ਜਾਂ ਗੁਰਦੁਆਰਾ ਸਾਹਿਬ ਦੀ ਰਿਪੇਅਰ ਦੀ ਰੋੜਿਆ ਜਾਂ ਲੰਗਰ ਦੇ ਉੱਤੇ ਲੰਗਰ ਦਾ ਹਾਲ ਫੜਾਉਂਦੀ ਰੋੜਿਆ ਇਹਨਾਂ ਸਾਰੇ ਮਸਲਾਂ ਨੂੰ ਛੱਡ ਕੇ ਇੱਕ ਖਾਸ ਪਰਿਵਾਰ ਦੇ ਨਾਂ ਤੇ ਜ਼ਮੀਨਾਂ ਖਰੀਦੀਆਂ ਜਾ ਰਹੀਆਂ ਜਿਸ ਤੋਂ ਹੁਣੇ ਮਾੜੀ ਮੇਗਾ ਜ਼ਮੀਨ ਖਰੀਦੀ ਆ ਉਹਦੇ ਬਾਰੇ ਕੀ ਕਹੋਗੇ ਬਿਲਕੁਲ ਪਹਿਲਾਂ ਤਾਂ ਮੈਂ ਇਹ ਕਹਾਂਗੇ ਕਿ ਮਾੜੀ ਮੇਗਾ ਜ਼ਮੀਨ ਹੀ ਨਹੀਂ ਖਰੀਦੀ ਗਈ ਦੂਸਰੀ ਚੀਜ਼ ਜਿਹੜੀ ਪਰਿਵਾਰ ਵਾਲੀ ਹੈ ਕਿ ਪਰਿਵਾਰ ਦੇ ਨਾਂ ਤੇ ਕੁਝ ਬਣ ਰਿਹਾ ਹੈ ਸਾਰਾ ਕੁਝ ਬਾਬਾ ਦੀਪ ਸਿੰਘ ਜੀ ਫਾਊਂਡੇਸ਼ਨ ਦੇ ਨਾਂ ਤੇ ਬਣ ਰਿਹਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਇੱਕ ਵੀ ਡਾਕੂਮੈਂਟ ਦਿਖਾ ਦੇਣ ਕਿ ਇੱਕ ਪਰਿਵਾਰ ਦਾ ਇੱਕ ਨਾਮ ਦੇ ਨਾਂ ਖੜਾ ਕਰ ਦੇਣ ਅਸੀਂ ਉਹਦਾ ਜਵਾਬ ਦੇਵਾਂ